ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ 17 ਜੁਲਾਈ 2025 ਦੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੰਮ੍ਰਿਤ ਵੇਲੇ ਦੇ ਹੁਕਮਨਾਮੇ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ Ang 646 ਤੇ ਹੈ ਤੇ ਕੋਸ਼ਿਸ਼ ਰਹੇਗੀ ਕਿ ਇਸ ਵਿਚਲੀ ਸੇਧ ਨੂੰ ਅੱਜ ਦੇ ਸਮੇਂ 'ਚ ਸਮਝ ਸਕੀਏ।
ਬਿਲਕੁਲ ਜੀ।
ਸ਼ੁਰੂਆਤ ਹੁੰਦੀ ਹੈ ਸ਼ਲੋਕ ਮਹੱਲਾ 3 ਨਾਲ। ਸੇਖਾ ਚੌਚਕਿਆ ਚੌਵਾਇਆ। ਇਹ ਸੰਬੋਧਨ ਉਹਨਾਂ ਲਈ ਜਾਪਦਾ ਜੋ ਬਾਹਰੋਂ ਤਾਂ ਸ਼ਾਇਦ ਯਾਨੀ ਧਾਰਮਿਕ ਲੱਗਣ, ਪਰ ਅੰਦਰੋਂ ਮਨ ਟਿਕਿਆ ਨਹੀਂ ਹੋਇਆ, ਭਟਕ ਰਿਹਾ ਹੈ।
ਹਾਂਜੀ, ਚਾਰ ਚੁੱਕਾਂ ਵਾਲਾ, ਮਤਲਬ ਬਹੁਤ ਜ਼ਿਆਦਾ ਬੋਲਣ ਵਾਲਾ, ਪਰ ਅੰਦਰ ਖਾਲੀ।
ਤੇ ਅੱਜ ਦੇ ਸਮੇਂ 'ਚ ਇਹ ਕਿੰਨਾ ਢੁਕਵਾਂ ਹੈ ਨਾ, ਜਿੱਥੇ ਮਨ ਇੰਨਾ ਖਿੰਡਿਆ ਰਹਿੰਦਾ, ਧਿਆਨ ਹੀ ਨਹੀਂ ਲੱਗਦਾ।
ਸਹੀ ਗੱਲ ਹੈ। ਗੁਰੂ ਸਾਹਿਬ ਨੇ ਸਿੱਧਾ ਉਸੇ ਭਟਕਣਾ ਨੂੰ ਫੜਿਆ।
ਤੇ ਫਿਰ ਇਸ ਦਾ ਹੱਲ?
ਹਾਂਜੀ, ਅਗਲੀ ਤੁਕ 'ਚ ਹੀ ਦੱਸਦੇ ਨੇ, ਏੜਾ ਥੇੜਾ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਮਤਲਬ ਸਿੱਧਾ ਜਿਹਾ ਹੈ ਕਿ ਚਲਾਕੀਆਂ, ਵਿੰਗੇ ਕਿਹੜੇ ਰਾਹ, ਐਵੇਂ ਦੀਆਂ ਸੋਚਾਂ, ਇਹ ਸਭ ਛੱਡੋ। ਤੇ ਗੁਰੂ ਦੇ ਸ਼ਬਦ ਦੀ ਜਿਹੜੀ ਅਸਲ ਸੋਝੀ ਹੈ, ਉਸ ਨੂੰ ਪਛਾਣੋ। ਤੇ ਫਿਰ ਅੱਗੇ ਹੁਕਮ ਹੈ, ਸਤਿਗੁਰ ਅੱਗੇ ਢਹਿ ਪਓ, ਸਭ ਕੁਝ ਜਾਣੈ ਜਾਣ।
ਯਾਨੀ ਹਉਮੈ ਛੱਡ ਕੇ ਨਿਮਰਤਾ ਨਾਲ ਗੁਰੂ ਅੱਗੇ ਆਉਣਾ।
ਬਿਲਕੁਲ, ਕਿਉਂਕਿ ਗੁਰੂ ਤਾਂ ਸਭ ਕੁਝ ਜਾਣਨ ਵਾਲਾ ਹੈ, ਜਾਣੀ ਜਾਣ ਹੈ, ਉਹਦੇ ਅੱਗੇ ਆਪਣੀ ਚਤੁਰਾਈ ਨਹੀਂ ਚੱਲਣੀ।
ਤੇ ਫਿਰ ਇੱਕ ਬਹੁਤ, ਮੈਨੂੰ ਲੱਗਦਾ ਹੈ, ਅਹਿਮ ਨੁਕਤਾ ਆਂਦਾ ਹੈ, ਆਸਾ ਮਨਸਾ ਜਲਾਏ ਤੂੰ ਹੋਏ ਰਹੋ ਮਹਿਮਾਨ।
ਹਾਂਜੀ, ਇਹ ਬਹੁਤ ਡੂੰਘੀ ਗੱਲ ਹੈ।
ਦੁਨੀਆ ਦੀਆਂ ਆਸਾਂ, ਮਨ ਦੀਆਂ ਇੱਛਾਵਾਂ, ਇਹਨਾਂ ਨੂੰ ਸਾੜ ਕੇ ਤੇ ਇਸ ਜਗਤ ਵਿੱਚ ਇੱਕ ਮਹਿਮਾਨ ਵਾਂਗ ਰਹਿਣਾ। ਇਹ ਤਾਂ ਜਿਵੇਂ ਅੱਜ ਦੀ ਸਾਰੀ ਐਂਗਜ਼ਾਇਟੀ, ਸਾਰਾ ਤਣਾਅ, ਭੱਜ ਦੌੜ, ਉਹਦਾ ਜਵਾਬ ਹੋਵੇ।
ਬਿਲਕੁਲ ਜੀ, ਜੇ ਅਸੀਂ ਖੁਦ ਨੂੰ ਤੇ ਹਰ ਚੀਜ਼ ਨੂੰ ਆਰਜ਼ੀ ਇੱਕ ਮਹਿਮਾਨ ਵਾਂਗ ਸਮਝੀਏ, ਤਾਂ ਫਿਰ ਪਕੜ ਕਾਹਦੀ, ਫਿਰ ਚਿੰਤਾ ਕਿਉਂ?
ਸਹੀ ਗੱਲ ਹੈ, ਨਜ਼ਰੀਆ ਹੀ ਬਦਲ ਜਾਂਦਾ ਹੈ।
ਤੇ ਇਸ ਦਾ ਫਲ ਕੀ ਦੱਸਿਆ? ਸਤਿਗੁਰ ਕੈ ਭਾਣੈ ਭੀ ਚੱਲੈ, ਤਾਂ ਦਰਗਹਿ ਪਾਵੇ ਮਾਣ। ਜਦੋਂ ਗੁਰੂ ਦੀ ਰਜ਼ਾ, ਉਹਦੇ ਹੁਕਮ 'ਚ ਚੱਲਦੇ ਆਂ, ਉਦੋਂ ਹੀ ਸੱਚਾ ਆਦਰ, ਇੱਜ਼ਤ ਮਿਲਦੀ ਹੈ ਰੱਬ ਦੇ ਘਰ ਵਿੱਚ।
ਤੇ ਜੇ ਇਹ ਨਾ ਕਰੀਏ ਤਾਂ?
ਤਾਂ ਫਿਰ ਅਖੀਰ 'ਚ ਚੇਤਾਵਨੀ ਹੈ, ਨਾਨਕ ਜੇ ਨਾਮ ਨ ਚੇਤਨੀ, ਤਿਨ ਥਿਗ ਪੈਣਨ ਥਿਗ ਖਾਣ।
ਇੱਕ।
ਮਤਲਬ ਜਿਹੜੇ ਨਾਮ ਨਹੀਂ ਸਿਮਰਦੇ, ਪ੍ਰਭੂ ਨੂੰ ਯਾਦ ਨਹੀਂ ਕਰਦੇ, ਉਹਨਾਂ ਦਾ ਚੰਗਾ ਪਹਿਨਣਾ, ਚੰਗਾ ਖਾਣਾ ਸਭ ਫਿਟਕਾਰਯੋਗ ਹੈ, ਭਾਵੇਂ ਦੁਨੀਆ 'ਚ ਕਿੰਨੇ ਮਰਜ਼ੀ ਸਫਲ ਹੋਣ। ਮਤਲਬ ਅਸਲ ਕੀਮਤ ਨਾਮ ਸਿਮਰਨ ਵਿੱਚ ਹੈ, ਪਦਾਰਥਾਂ 'ਚ ਨਹੀਂ। ਬਿਲਕੁਲ।
ਫਿਰ ਅੱਗੇ ਦੂਸਰਾ ਸ਼ਲੋਕ ਆਂਦਾ ਹੈ, ਹਰ ਗੁਣ ਤੋਟ ਨਾ ਆਵਈ।
ਹਾਂਜੀ, ਇੱਥੇ ਪ੍ਰਭੂ ਦੇ ਗੁਣਾਂ ਦੀ ਬੇਅੰਤਤਾ ਦੀ ਗੱਲ ਹੈ। ਉਹਦੇ ਗੁਣ ਕਦੇ ਮੁੱਕਦੇ ਨਹੀਂ, ਉਹਨਾਂ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ।
ਕੀਮਤ ਕਹਿਣ ਨਾ ਜਾਏ।
ਹਾਂ, ਤੇ ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮੇ ਰਹੇ ਸਮਾਏ। ਦੋ।
ਜਿਹੜੇ ਗੁਰਮੁਖ ਨੇ, ਗੁਰੂ ਦੇ ਰਾਹ ਤੇ ਤੁਰਨ ਵਾਲੇ, ਉਹ ਇਹਨਾਂ ਗੁਣਾਂ ਨੂੰ ਗਾਉਂਦੇ ਨੇ ਤੇ ਗੁਣਾਂ ਵਿੱਚ ਹੀ ਲੀਨ ਹੋ ਜਾਂਦੇ ਨੇ।
ਫਿਰ ਪੌੜੀ ਆਉਂਦੀ ਹੈ, ਇੱਥੇ ਮਨੁੱਖਾ ਸਰੀਰ ਨੂੰ ਚੋਲੀ ਕਿਹਾ ਗਿਆ ਹੈ, ਹਨਾ?
ਹਾਂਜੀ, ਚੋਲੀ ਯਾਨੀ ਇੱਕ ਕਿਸਮ ਦਾ ਕੱਪੜਾ, ਇੱਕ ਕੁੜਤੀ। ਪ੍ਰਭੂ ਨੇ ਇਹ ਸਰੀਰ ਰੂਪੀ ਚੋਲੀ ਬਣਾਈ ਹੈ।
ਪਰ ਇਸ ਦੀ ਸਜਾਵਟ ਕਿਵੇਂ ਹੋਈ ਹੈ?
ਕੜੀ ਪੇਦੀ ਭਗਤ ਕਰ।
ਬਿਲਕੁਲ, ਯਾਨੀ ਇਸ ਤੇ ਭਗਤੀ ਦੀ ਕਢਾਈ ਕੀਤੀ ਹੋਈ ਹੈ। ਇਹ ਸਰੀਰ ਭਗਤੀ ਕਰਨ ਲਈ ਮਿਲਿਆ ਹੈ ਤੇ ਹਰ ਪਾਟ ਲਗਾ ਅਧਿਕਾਈ ਬਹੁ ਬਹੁ ਵਿਧ ਪਾਤ ਕਰ।
ਪਾਟ ਮਤਲਬ ਰੇਸ਼ਮ।
ਹਾਂਜੀ, ਹਰੀ ਦੇ ਨਾਮ ਦਾ ਰੇਸ਼ਮ ਕਈ ਤਰੀਕਿਆਂ ਨਾਲ ਇਸ ਤੇ ਲੱਗਾ ਹੋਇਆ ਹੈ। ਭਾਵ ਸਾਡਾ ਜੀਵਨ, ਸਾਡਾ ਸਰੀਰ ਨਾਮ ਤੇ ਭਗਤੀ ਨਾਲ ਹੀ ਸੋਹਣਾ ਲੱਗਦਾ ਹੈ।
ਪਰ ਇਹ ਸਮਝਣਾ ਸ਼ਾਇਦ ਸੌਖਾ ਨਹੀਂ। ਅੱਗੇ ਲਿਖਿਆ ਹੈ, ਕੋਈ ਬੂਝੇ ਬੂਝਣ ਹਾਰਾ ਅੰਤਰ ਵਿਵੇਕ ਕਰ।
ਹਾਂ, ਕੋਈ ਵਿਰਲਾ ਹੀ ਹੈ ਜੋ ਆਪਣੇ ਅੰਦਰ ਸਹੀ ਸੂਝ ਯਾਨੀ ਵਿਵੇਕ ਪੈਦਾ ਕਰਕੇ ਇਸ ਭੇਤ ਨੂੰ ਸਮਝਦਾ ਹੈ।
ਤੇ ਇਹ ਵਿਵੇਕ, ਇਹ ਸੂਝ ਆਉਂਦੀ ਕਿਵੇਂ ਹੈ?
ਇਹ ਵੀ ਗੁਰੂ ਸਾਹਿਬ ਦੱਸਦੇ ਨੇ, ਸੋ ਬੂਝੇ ਇਹੋ ਵਿਵੇਕ ਜਿਸ ਬੁਝਾਏ ਆਪ ਹਰ। ਇਹ ਸਮਝ ਵੀ ਉਹਨੂੰ ਮਿਲਦੀ ਹੈ ਜਿਹਨੂੰ ਪ੍ਰਭੂ ਆਪ ਕਿਰਪਾ ਕਰਕੇ ਸਮਝਾਉਂਦਾ ਹੈ।
ਅੱਛਾ, ਯਾਨੀ ਇਹ ਵੀ ਉਹਦੀ ਕਿਰਪਾ ਨਾਲ ਹੀ ਹੈ।
ਜੀ। ਸੋ ਸਾਰੀ ਗੱਲ ਦਾ ਨਿਚੋੜ ਫਿਰ ਆਖਰੀ ਤੁਕ 'ਚ ਆ ਜਾਂਦਾ ਹੈ, ਜਨ ਨਾਨਕ ਕਹਿ ਵਿਚਾਰਾ ਗੁਰਮੁਖ ਹਰ ਸਤ ਹਰ। 11। ਦਾਸ ਨਾਨਕ ਇਹ ਵਿਚਾਰ ਦੱਸ ਰਿਹਾ ਹੈ ਕਿ ਉਹ ਸਦਾ ਥਿਰ ਰਹਿਣ ਵਾਲਾ ਹਰੀ ਗੁਰੂ ਦੇ ਰਾਹੀਂ ਗੁਰਮੁਖ ਬਣ ਕੇ ਹੀ ਮਿਲਦਾ ਹੈ।
ਤਾਂ ਮੁੜ ਕੇ ਗੱਲ ਉੱਥੇ ਹੀ ਆ ਗਈ, ਗੁਰੂ ਦਾ ਸ਼ਬਦ, ਗੁਰੂ ਦੀ ਅਗਵਾਈ ਤੇ ਨਾਮ ਸਿਮਰਨ।
ਬਿਲਕੁਲ ਜੀ, ਇਹੀ ਕੇਂਦਰੀ ਨੁਕਤਾ ਹੈ।
ਤਾਂ ਜੇ ਸਾਰੀ ਗੱਲ ਨੂੰ ਸਮੇਟੀਏ, ਅੱਜ ਦੇ ਹੁਕਮਨਾਮੇ ਤੋਂ ਮੁੱਖ ਸੇਧ ਕੀ ਮਿਲੇ? ਮਨ ਨੂੰ ਟਿਕਾਉਣਾ।
ਹਾਂਜੀ, ਚਲਾਕੀਆਂ ਛੱਡ ਕੇ ਗੁਰੂ ਦੇ ਸ਼ਬਦ ਨੂੰ ਪਛਾਣਨਾ।
ਨਿਮਰਤਾ ਚ ਆਉਣਾ ਤੇ ਦੁਨੀਆ 'ਚ ਮਹਿਮਾਨ ਵਾਂਗ ਰਹਿਣਾ।
ਤੇ ਇਸ ਜੀਵਨ ਨੂੰ ਭਗਤੀ ਨਾਲ ਸਫਲ ਕਰਨਾ, ਨਾਮ ਸਿਮਰਨਾ।
ਹਾਂਜੀ।
ਤੇ ਅੰਤ ਵਿੱਚ ਇੱਕ ਸਵਾਲ ਸ਼ਾਇਦ ਸਾਰਿਆਂ ਲਈ ਸੋਚਣ ਵਾਲਾ ਹੈ। ਅੱਜ ਦੀ ਜਿਹੜੀ ਤੇਜ਼ ਰਫ਼ਤਾਰ ਜ਼ਿੰਦਗੀ ਹੈ, ਉਹਦੇ ਵਿੱਚ ਅਸੀਂ ਆਪਣੇ ਮਨ ਨੂੰ ਐਵੇਂ ਸ਼ਾਂਤ ਕਰਨ ਲਈ ਤੇ ਗੁਰੂ ਦੇ ਸ਼ਬਦ ਦੀ ਅਸਲ ਪਛਾਣ ਲਈ ਰੋਜ਼ਾਨਾ ਜ਼ਿੰਦਗੀ 'ਚ ਕੀ ਕਰ ਸਕਦੇ ਹਾਂ? ਕਿਹੜੇ ਛੋਟੇ ਕਦਮ ਚੁੱਕ ਸਕਦੇ ਹਾਂ?
ਬਹੁਤ ਵਧੀਆ ਸਵਾਲ ਹੈ ਸੋਚਣ ਲਈ। ਆਪ ਸਭ ਦਾ ਦਿਨ ਸ਼ੁਭ ਹੋਵੇ, ਭਾਗਾਂ ਭਰਿਆ ਹੋਵੇ ਜੀ। ਗੁਰਬਾਣੀ ਦੇ ਉਚਾਰਨ ਅਤੇ ਵਿਚਾਰ ਸਾਂਝੀ ਕਰਦਿਆਂ ਸਾਡੇ ਕੋਲੋਂ ਬਹੁਤ ਭੁੱਲਾਂ ਹੋ ਸਕਦੀਆਂ ਨੇ, ਉਹਨਾਂ ਲਈ ਖਿਮਾ ਕਰਨਾ ਜੀ।
ਜੀ, ਸਭ ਦਾ ਦਿਨ ਚੜ੍ਹਦੀ ਕਲਾ 'ਚ ਰਹੇ। ਸਾਡੇ ਵੱਲੋਂ ਵੀ ਕਿਸੇ ਵੀ ਅਣਜਾਣੇ 'ਚ ਹੋਈ ਭੁੱਲ ਚੁੱਕ ਲਈ ਮਾਫੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।